ਜੰਗਲ ਦੇ ਵਿੱਚ ਇੱਕ ਹਿਰਨੀ ਦੇ ਨਾਲ ਸ਼ੇਰ ਦਾ ਬੱਚਾ ਫਿਰਦਾ ਸੀ, ਜਿਹੜਾ ਗੱਭਰੂ ਹੋ ਗਿਆ ਸੀ, ਨੌਜਵਾਨ ਹੋ ਗਿਆ ਸੀ। ਉੱਡੇ ਜਾਂਦੇ ਤੋਤੇ ਨੇ ਉਹਨੂੰ ਵੇਖਿਆ ਤੇ ਰਸਤੇ 'ਚ ਜਾਂਦੇ ਇੱਕ ਫਕੀਰ ਨੂੰ ਪੁੱਛ ਲਿਆ। ਕਹਿੰਦਾ, "ਫਕੀਰਾ," ਕਹਿੰਦਾ, "ਮੈਂ ਪਿੱਛੇ ਦੇਖ ਕੇ ਆਇਆ, ਇੱਕ ਹਿਰਨੀ ਦੇ ਨਾਲ ਸ਼ੇਰ ਦਾ ਬੱਚਾ ਫਿਰਦਾ, ਹਾਲਾਂਕਿ ਉਹਦਾ ਸ਼ਿਕਾਰ ਆ ਉਹ, ਉਹਨੂੰ ਖਾਂਦਾ ਕਿਉਂ ਨਹੀਂ?" ਤਾਂ ਉਹ ਫਕੀਰ ਕਹਿੰਦਾ, "ਮੈਂ ਉਹ ਕਾਫੀ ਸਾਲਾਂ ਤੋਂ ਵੀ ਇਸ ਜੰਗਲ ਦੇ ਵਿੱਚ ਰਹਿਣਾ ਤੇ ਮੈਂ ਉਦੋਂ ਦਾ ਹੀ ਇਹਨੂੰ ਦੇਖਦਾ ਹੋਣਾ ਵੀ ਉਸ ਸ਼ੇਰ ਦੇ ਬੱਚੇ ਦੀ ਮਾਂ ਉਹਨੂੰ ਜਨਮ ਦਿੰਦੇ ਸਾਰ ਮਰ ਗਈ ਸੀ ਤੇ ਉਹ ਹਿਰਨੀ ਨੇ ਉਹਨੂੰ ਦੁੱਧ ਪਿਲਾ ਕੇ ਵੱਡਾ ਕੀਤਾ ਤੇ ਉਹ ਸ਼ੇਰ ਦਾ ਬੱਚਾ ਹੁਣ ਉਸ ਨੂੰ ਆਪਦੀ ਮਾਂ ਮੰਨਦਾ ਤੇ ਜੰਗਲ ਦੇ ਵਿੱਚ ਉਹਨੇ ਐਲਾਨ ਵੀ ਕੀਤਾ ਵੀ ਜਿਹੜਾ ਮੇਰੀ ਮਾਂ ਨੂੰ ਅੱਖ ਪੱਟ ਕੇ ਦੇਖੂਗਾ, ਮੈਲੀ ਅੱਖ ਨਾਲ ਦੇਖੂ, ਤੇ ਉਹਨੂੰ ਅਸੀਂ ਮਾਰ ਦਿਆਂਗੇ।" ਤਾਂ ਤੋਤੇ ਨੇ ਸੋਚਿਆ ਵੀ ਮੈਂ ਵੀ ਕਿਸੇ ਤੇ ਐਵੇਂ ਦਾ ਅਹਿਸਾਨ ਕਰਾਂ। ਤੇ ਤੋਤਾ ਉੱਥੋਂ ਉੱਡਿਆ ਫਕੀਰ ਦੀ ਗੱਲ ਸੁਣ ਕੇ, ਤੇ ਉਹਨੇ ਦੇਖਿਆ ਰਸਤੇ ਦੇ ਵਿੱਚ ਇੱਕ ਬਹੁਤ ਖਤਰਨਾਕ ਸੱਪ ਝਾੜੀਆਂ ਦੇ ਵਿੱਚ, ਕੰਡਿਆਂ ਦੇ ਵਿੱਚ ਫਸਿਆ ਪਿਆ ਸੀ। ਤੇ ਉਹਨੇ ਸੋਚਿਆ ਵੀ ਮੈਂ ਵੀ ਹੁਣ ਇਹਨੂੰ ਕੱਢਾਂ ਇਹਦੇ ਚੋਂ, ਅਹਿਸਾਨ ਕਰਾਂ ਇਹਦੇ ਤੇ। ਤਾਂ ਜਦੋਂ ਉਹਨੇ ਆਪਦੀ ਚੁੰਝ ਦੇ ਨਾਲ ਹੌਲੀ ਹੌਲੀ ਕਰਕੇ ਉਹ ਕੰਡੇ ਚੁਗਣੇ ਸ਼ੁਰੂ ਕੀਤੇ, ਤਾਂ ਉਹਨੂੰ ਹੌਲੀ ਹੌਲੀ ਕਰਕੇ ਨਾ ਸੱਪ ਨੂੰ ਝਾੜੀਆਂ ਦੇ ਵਿੱਚੋਂ ਕੱਢ ਲਿਆ। ਤੇ ਜਦੋਂ ਸੱਪ ਝਾੜੀਆਂ ਦੇ ਵਿੱਚੋਂ ਆਜ਼ਾਦ ਹੋ ਗਿਆ, ਤੇ ਆਜ਼ਾਦ ਹੁੰਦੇ ਸਾਰ ਸੱਪ ਨੇ ਤੋਤੇ ਦੇ ਡੰਗ ਮਾਰਿਆ ਤੇ ਉਹਨੂੰ ਜ਼ਖਮੀ ਕਰਤਾ। ਤੇ ਉਹੀ ਫਕੀਰ ਉੱਥੋਂ ਲੰਘਣ ਲੱਗਿਆ, ਕਹਿੰਦਾ, "ਤੋਤਿਆ, ਕੀ ਗੱਲ ਹੋ ਗਈ? ਹੁਣ ਤਾਂ ਤੂੰ ਚੰਗਾ ਭਲਾ ਸੀ ਤੇ ਹੁਣ ਤੂੰ ਜ਼ਖਮੀ ਹੋਇਆ ਪਿਆ।" ਤਾਂ ਤੋਤਾ ਕਹਿੰਦਾ, "ਮੈਂ ਵੀ ਉਸ ਜਿਵੇਂ ਹਿਰਨੀ ਨੇ ਅਹਿਸਾਨ ਕੀਤਾ ਸੀ ਸ਼ੇਰ ਦੇ ਬੱਚੇ ਤੇ, ਮੈਂ ਵੀ ਕਿਸੇ ਤੇ ਅਹਿਸਾਨ ਕੀਤਾ ਸੀ। ਮੈਂ ਸੱਪ ਤੇ ਅਹਿਸਾਨ ਕੀਤਾ ਸੀ। ਮੈਂ ਉਹਨੂੰ ਮੁਸ਼ਕਲ ਦੇ ਵਿੱਚੋਂ ਕੱਢਿਆ, ਝਾੜੀਆਂ ਦੇ ਵਿੱਚੋਂ ਕੱਢਿਆ ਤੇ ਉਹਨੇ ਮੇਰੀ ਡੰਗ ਮਾਰਿਆ ਤੇ ਮੈਨੂੰ ਜ਼ਖਮੀ ਕਰਤਾ।" ਤਾਂ ਉਹ ਫਕੀਰ ਬਾਬਾ ਕਹਿੰਦਾ, "ਓ ਭਲਿਆ ਲੋਕਾ, ਜੇ ਅਹਿਸਾਨ ਕਰਨਾ ਹੁੰਦਾ ਨਾ, ਤਾਂ ਨਸਲ ਦੇਖ ਕੇ ਕਰੀਦਾ ਹੁੰਦਾ। ਅਹਿਸਾਨ ਵੀ ਉਹਨਾਂ ਲੋਕਾਂ ਤੇ ਕਰੋ ਜਿਹੜਾ ਆਪਣਾ ਅਹਿਸਾਨ ਮੰਨਣ। ਕਈ ਵਾਰੀ ਆਪਾਂ ਅਹਿਸਾਨ ਤਾਂ ਕਰਦੇ ਹਾਂ, ਕਿਸੇ ਦੀ ਮਦਦ ਤਾਂ ਕਰਦੇ ਹਾਂ, ਪਰ ਉਹਨਾਂ ਨੂੰ ਇਹ ਹੋ ਜਾਂਦਾ ਹੈ ਕਿ ਸ਼ਾਇਦ ਇਹਨਾਂ ਨੂੰ ਸਾਡੇ ਤੱਕ ਕੋਈ ਕੰਮ ਹੋਊਗਾ ਤਾਂ ਸਾਡੇ ਤੇ ਅਹਿਸਾਨ ਕਰਦੇ ਨੇ, ਤਾਂ ਸਾਡੀ ਮਦਦ ਕਰਦੇ ਆ।"